ਪੁਲਵਾਮਾ ਹਮਲੇ ਦਾ ਦਰਦ ਅਜੇ ਤੱਕ ਮੁੱਕਿਆ ਨਹੀਂ ਸੀ, ਅਜੇ ਤੱਕ ਉਹਦੀਆਂ ਗੱਲਾਂ, ਉਹਦੀਆਂ ਚਰਚਾਵਾਂ ਖਤਮ ਨਹੀਂ ਸੀ ਹੋਈਆਂ। ਉਹ ਦਰਦ, ਉਹ ਸਿਸਕ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ, ਫੌਜੀ ਜਵਾਨਾਂ ਦੇ ਪਰਿਵਾਰਾਂ ਦੇ ਵਿੱਚੋਂ ਮੁੱਕੀ ਨਹੀਂ ਸੀ ਤੇ ਪਹਿਲਗਾਮ ਦੇ ਵਿੱਚ ਦੁਬਾਰਾ ਗੋਲੀਆਂ ਚੱਲ ਪਈਆਂ। ਪਹਿਲਗਾਮ ਦੇ ਅੰਦਰ ਦੁਬਾਰਾ ਹਾਲਾਤ ਤਣਾਅਪੂਰਵਕ ਹੋ ਗਏ। ਇਹਦਾ ਜ਼ਿੰਮੇਵਾਰ ਕੌਣ ਹੈ? ਇਹੀ ਚੀਜ਼ ਖੋਜਣ ਵਾਸਤੇ ਅੱਜ ਤੱਕ ਚਰਚਾਵਾਂ ਹੋ ਰਹੀਆਂ ਨੇ। ਹੁਣ ਤੱਕ ਇਹੀ ਸਵਾਲ ਸਭ ਤੋਂ ਉੱਪਰ ਹੈ ਕਿ ਪਹਿਲਗਾਮ ਦੇ ਵਿੱਚ ਜੋ ਕਾਂਡ ਹੋਇਆ, ਉਹਨੂੰ ਕਰਾਉਣ ਵਾਲਾ ਕੌਣ ਹੈ, ਉਹਦੇ ਪਿੱਛੇ ਕੌਣ ਹੈ, ਕਿਸ ਨੇ ਸਾਜ਼ਿਸ਼ ਰਚੀ, ਕਿਸ ਨੇ ਟੂਰਿਸਟ, ਭੋਲੇ ਭਾਲੇ ਟੂਰਿਸਟ ਜਿਹੜੇ ਘੁੰਮਣ ਆਏ ਸੀ, ਕਸ਼ਮੀਰ ਦੀ ਵਾਦੀਆਂ ਨੂੰ ਵੇਖਣ ਆਏ ਸੀ, ਪਹਿਲਗਾਮ ਨੂੰ ਵੇਖਣ ਆਏ ਸੀ, ਅਨੰਤਨਾਗ ਨੂੰ ਵੇਖਣ ਆਏ ਸੀ, ਕਿਸ ਨੇ ਉਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਵਾ ਦਿੱਤੀਆਂ। ਹਾਲਾਂਕਿ ਇੱਕ ਪ੍ਰੋਕਸੀ ਗਰੁੱਪ ਨੇ ਜ਼ਰੂਰ ਇਹਦੀ ਜ਼ਿੰਮੇਵਾਰੀ ਚੁੱਕੀ, ਪਰ ਇਸ ਦੇ ਬਾਵਜੂਦ ਅਸਲ ਸੱਚਾਈ ਕੀ ਹੈ, ਜਾਣ ਲੈਣਾ ਬਹੁਤ ਜ਼ਰੂਰੀ ਹੈ। ਮੇਰੇ ਨਾਲ ਜੋ ਸ਼ਖਸ ਮੌਜੂਦ ਨੇ, ਉਹ ਬਿਹਤਰ ਤਰੀਕੇ ਦੇ ਨਾਲ ਇਸ ਨੂੰ ਐਕਸਪਲੋਰ ਕਰ ਸਕਦੇ ਨੇ, ਤੁਹਾਡੇ ਸਾਹਮਣੇ ਰੱਖ ਸਕਦੇ ਨੇ, ਖੋਲ੍ਹ ਕੇ ਤੁਹਾਨੂੰ ਦੱਸ ਸਕਦੇ ਨੇ। ਮੇਰੀ ਮੁਰਾਦ ਹੈਗੀ ਹੈ ਹਿੰਦੂ ਕ੍ਰਾਂਤੀ ਦਲ ਦੇ ਰਾਸ਼ਟਰੀ ਅਧਿਅਕਸ਼ ਮਨੋਜ ਨੰਨਾ ਜੀ। ਮਨੋਜ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ, ਧੰਨਵਾਦ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਸਾਰੇ ਜਿਹੜੇ ਦਰਸ਼ਕ ਦੇਖ ਰਹੇ ਨੇ, ਤੇ ਦੂਸਰਾ ਜਿਹੜੇ ਉੱਥੇ ਸ਼ਹੀਦ ਹੋਏ ਨੇ ਸਾਰਿਆਂ ਨੂੰ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਸ਼ਰਧਾਂਜਲੀ ਭੇਟ ਕਰਦੇ ਹਾਂ।
ਨੰਨਾ ਜੀ, ਮੇਰਾ ਸਵਾਲ ਇਹੀ ਹੈ, ਸਟਾਰਟਿੰਗ 'ਚ ਮੈਂ ਪੁੱਛਣਾ ਤੁਹਾਨੂੰ ਇਹੀ ਚਾਹੁੰਦਾ ਕਿ ਤੁਹਾਨੂੰ ਕੀ ਲੱਗਦਾ, ਅੱਜ ਸਾਰਾ ਦੇਸ਼ ਇਹ ਜਾਣਨਾ ਚਾਹੁੰਦਾ ਆ ਕਿ ਉਹ ਹਮਲਾ ਕਿੱਦਾਂ ਹੋਇਆ, ਕਿਹਨੇ ਕਰਵਾ ਦਿੱਤਾ, ਉਹ ਅੱਤਵਾਦੀ ਅਚਾਨਕ ਕਿੱਥੋਂ ਆ ਗਏ, ਤੁਹਾਡਾ ਤੁਹਾਡੀ ਤੁਹਾਡਾ ਕੀ ਨਜ਼ਰੀਆ?
ਦੇਖੋ ਜੀ, ਇਹ ਜਿਹੜਾ ਹਮਲਾ ਹੋਇਆ ਹੈ ਇਹ ਸਾਰਿਆਂ ਨੂੰ ਕਲੀਅਰ ਹੈ ਕਿ ਪਾਕਿਸਤਾਨ ਨੇ ਇਹ ਹਮਲਾ ਕਰਵਾਇਆ ਹੈ। ਪਾਕਿਸਤਾਨ ਦੀ ਜਿਹੜੀ ਏਜੰਸੀ I S I, ਉਸਨੇ ਇਹ ਹਮਲਾ ਕਰਾਇਆ। ਜਿਹੜੇ ਇਨਪੁਟ ਸਰਕਾਰ ਦੇ ਕੋਲ ਵੀ ਆ ਰਹੇ ਆ, ਸਾਨੂੰ ਮੀਡੀਆ ਦੇ ਰਾਹੀਂ ਪਤਾ ਲੱਗਾ ਕਿ ਜਿਹੜਾ ਉੱਥੇ ਦਾ ਪੀ ਓ ਕੇ ਅਧਿਕ੍ਰਿਤ ਕਸ਼ਮੀਰ ਹੈ, ਜਿਹੜਾ ਕਿ ਸਾਡਾ ਦੇਸ਼ ਦਾ ਅੰਗ ਹੈ, ਪਾਕਿਸਤਾਨ ਨੇ ਹਥਿਆ ਲਿਆ, ਉਹਦੇ ਵਿੱਚ ਬਹਿ ਕੇ ਸਾਰੀ ਪਲਾਨ ਬਣਾਈ ਗਈ ਹੈ। ਉੱਥੇ ਹੀ ਸਾਰਾ ਚਾਰ ਜਾਂ ਪੰਜ ਆਤੰਕਵਾਦੀਆਂ ਨੂੰ ਉਹਨਾਂ ਨੇ ਐਂਟਰ ਕਰਵਾ ਕੇ ਇਹ ਜ਼ਰਾ ਹਮਲਾ ਕਰਵਾਇਆ।
ਨੰਨਾ ਜੀ, ਸਵਾਲ ਵੱਡਾ ਇਹ ਖੜਾ ਹੁੰਦਾ, ਅੱਜ ਸਵੇਰ ਤੋਂ ਇੱਕ ਚੀਜ਼ ਬਹੁਤ ਜ਼ਿਆਦਾ ਪ੍ਰਚਾਰੀ ਗਈ ਹੈ ਕਿ ਹਿੰਦੂ ਕਹਿ ਕਹਿ ਕੇ ਮਾਰੇ ਆ, ਪੁੱਛ ਕੇ ਮਾਰਿਆ ਕਿ ਤੁਹਾਡਾ ਧਰਮ ਕਿਹੜਾ ਆ। ਕਈ ਤਾਂ ਇਹ ਵੀ ਕਹਿੰਦੇ ਆ ਕਿ ਕਹਿੰਦੇ ਗੁਪਤ ਅੰਗਾਂ ਨੂੰ ਵੇਖ ਕੇ ਗੋਲੀ ਮਾਰੀ ਗਈ ਹੈ। ਕੀ ਇਹ ਸਿਰਫ ਕਹਿਣ ਦੀਆਂ ਗੱਲਾਂ ਨੇ, ਕੀ ਇੱਕ ਮਾਹੌਲ ਪੈਦਾ ਕਰਨ ਦੀਆਂ ਗੱਲਾਂ ਨੇ, ਕਿ ਅਸਲ 'ਚ ਹੋਇਆ ਇਹ?
ਨਹੀਂ ਨਹੀਂ, ਬਿਲਕੁਲ ਹੋਇਆ ਜੀ। ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ, ਇੱਕ ਜਿਹੜੇ ਆਪਣਾ ਇਹਦੇ ਸ਼ਿਕਾਰ ਹੋਏ ਆ, ਉਹਨਾਂ ਦੀ ਪੈਂਟ ਉਤਰੀ ਹੋਈ ਸੀ ਜਦੋਂ ਉਹਨਾਂ ਦੀ ਗੋਲੀ ਮਾਰੀ ਹੈ, ਤੇ ਇਵਨ ਦਨ ਕਿ ਅੰਡਰਵੀਅਰ ਤੱਕ ਵੀ ਮਤਲਬ ਡਿਸਟਰਬ ਸੀਗਾ। ਉਹ ਉਹਨਾਂ ਨੇ ਪੁੱਛਿਆ ਕਿ ਉਹਨਾਂ ਨੇ ਮੁਸਲਮਾਨ ਕੋਈ ਨਾਮ ਲਿਆ, ਅੱਗੇ ਉਹਨਾਂ ਨੂੰ ਸ਼ੱਕ ਹੋ ਗਿਆ ਤਾਂ ਉਹਨਾਂ ਨੇ ਦੇਖਿਆ ਪੈਂਟ ਉਤਾਰ ਕੇ ਦੇਖਿਆ ਵੀ ਉਸ ਦੀ ਸੁੰਨਤ ਹੋਈ ਹੈ ਕਿ ਨਹੀਂ ਹੋਈ। ਸੋ ਇਹ ਬੜੀ ਹੀ ਇੱਕ ਸ਼ਰਮਨਾਕ ਘਟਨਾ ਹੈ ਕਿ ਇੰਨਾ ਗਿਰਿਆ ਸਤਰ ਆਤੰਕਵਾਦੀਆਂ ਦਾ ਹੋ ਸਕਦਾ ਹੈ।
ਅੱਛਾ, ਮੀਡੀਆ ਦੇ ਉੱਤੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨਾ, ਉਹ ਅਮਿਤ ਸ਼ਾਹ ਜੀ ਦੇ ਇੱਕ ਬਿਆਨ ਨੂੰ ਸਾਹਮਣੇ ਰੱਖਦੇ ਆ। ਕਹਿੰਦੇ ਕਿ ਅਮਿਤ ਸ਼ਾਹ ਜੀ ਤਾਂ ਕਹਿੰਦੇ ਸੀ ਅਸੀਂ ਇੱਥੇ ਯਾਤਰਾ ਕੱਢ ਕੇ ਆਏ ਆ ਤੇ ਉੱਥੇ ਤਾਂ ਕੁਝ ਹੈ ਹੀ ਨਹੀਂ ਐਦਾਂ ਦਾ। ਸਗੋਂ ਉਹ ਰਾਹੁਲ ਗਾਂਧੀ ਜੀ ਨੂੰ ਕਹਿੰਦੇ ਸੀ, ਕਹਿੰਦੇ ਤੁਹਾਨੂੰ ਹੀ ਸਾਰੇ ਅੱਤਵਾਦੀ ਦਿਖਦੇ, ਸਾਨੂੰ ਨਹੀਂ ਦਿਖਦਾ। ਤੇ ਹੁਣ ਕਿੱਥੋਂ ਕਹਿੰਦੇ ਫਿਰ ਅੱਤਵਾਦੀ ਆ ਗਏ?
ਦੇਖੋ ਜੀ, ਅੱਤਵਾਦੀਆਂ ਦਾ ਜਿਹੜਾ ਸਿਸਟਮ ਹੈ, ਉਹ ਤਾਂ ਹਰ ਵੇਲੇ ਇਸ ਤਾਕ ਦੇ ਵਿੱਚ ਰਹਿੰਦੇ ਨੇ। ਉਹ ਇੱਥੇ ਦੀਆਂ ਸਰਕਾਰਾਂ ਨਹੀਂ ਦੇਖਦੇ, ਕੁਛ ਨਹੀਂ ਦੇਖਦੇ। ਉਹਨਾਂ ਦਾ ਇੱਕ ਮਨਸੂਬਾ ਇਹ ਹੁੰਦਾ ਹੈ ਕਿ ਇੰਡੀਆ ਨੂੰ ਡਿਸਟਰਬ ਕਿੱਦਾਂ ਕਰਨਾ, ਭਾਰਤ ਨੂੰ ਡਿਸਟਰਬ ਕਿੱਦਾਂ ਕਰਨਾ ਹੈ। ਜਿੱਥੇ ਉਹਨਾਂ ਦਾ ਮੌਕਾ ਲੱਗਾ, ਉਹਨਾਂ ਨੇ ਆਪਣਾ ਕੰਮ ਕਰ ਜਾਣਾ। ਅਸੀਂ ਲੋਕ, ਮੈਂ ਤਾਂ ਪੋਲੀਟੀਕਲ ਪਾਰਟੀਆਂ ਨੂੰ ਵੀ ਇਹ ਇੱਕ ਆਪਣੀ ਸਲਾਹ ਦੇਵਾਂਗਾ ਕਿ ਇਸ ਵੇਲੇ ਆਪਸ ਵਿੱਚ ਲੜਨ ਭਿੜਨ ਦਾ ਵਕਤ ਨਹੀਂ ਹੈ। ਆਪਾਂ ਸਾਰੇ ਇਕੱਠੇ ਹੋ ਕੇ, ਅੱਜ ਵੀ ਮੇਰਾ ਖਿਆਲ ਸ਼ਾਮ ਨੂੰ ਛੇ ਵਜੇ ਸਰਬਦਲੀय ਬੈਠਕ ਦਿੱਲੀ ਦੇ ਵਿੱਚ ਬੁਲਾਈ ਗਈ ਹੈ, ਉਹਦੇ ਵਿੱਚ ਸਾਰੇ ਇੱਕਮਤ ਹੋ ਕੇ ਰਾਏ ਦੇਣ ਕਿ ਪਾਕਿਸਤਾਨ ਤੇ ਯਕਦਮ ਅਟੈਕ ਕਰੋ ਤੇ ਇਹਦੀ ਕਹਾਣੀ ਸਦਾ ਲਈ ਦੁਨੀਆ ਦੇ ਨਕਸ਼ੇ ਤੋਂ ਇਹਦਾ ਨਾਮੋ ਨਿਸ਼ਾਨ ਮਿਟਾ ਦਿਓ, ਤਾਂ ਹੀ ਇਹ ਸਮੱਸਿਆ ਦਾ ਹੱਲ ਹੈ।
ਕਿਸ ਦਾ ਨਾਮੋ ਨਿਸ਼ਾਨ?
ਪਾਕਿਸਤਾਨ ਦਾ। ਪਾਕਿਸਤਾਨ ਦਾ ਨਾਮੋ ਨਿਸ਼ਾਨ ਇਥੋਂ ਮਿਟੇਗਾ ਤਾਂ ਹੀ ਇਹ ਬਾਹਰ ਹੋਰ ਅੱਤਵਾਦੀ ਕਿੱਥੋਂ ਆ ਰਿਹਾ? ਔਰ ਅੱਤਵਾਦੀ ਕਿੱਥੋਂ ਆ ਹੀ ਨਹੀਂ ਰਿਹਾ। ਪਾਕਿਸਤਾਨ ਉਧਰ ਅਫਗਾਨਿਸਤਾਨ ਦੇ ਨਾਲ ਵੀ ਲੜਾਈ ਹੈ, ਘਰ ਉਹਦੇ ਬਲੂਚਿਸਤਾਨ 'ਚ ਵੀ ਲੜਾਈ ਚੱਲ ਰਹੀ ਹੈ। ਉਹ ਹੁਣ ਜਿਹੜੀ ਉੱਥੇ ਦੀ ਹਤਾਸ਼ਾ ਹੈਗੀ ਆ, ਉਹ ਇੰਡੀਆ ਦੇ ਉੱਤੇ ਅਟੈਕ ਕਰਕੇ ਆਪਣਾ ਇੱਕ ਵਰਚਸਵ ਦਿਖਾਉਣਾ ਚਾਹੁੰਦਾ ਕਿ ਮੈਂ ਵੀ ਹੈ। ਹੋਰ ਉਹਦਾ ਇਸ ਤੋਂ ਬਾਅਦ ਕੋਈ ਲੈਣਾ ਦੇਣਾ ਨਹੀਂ ਹੈ। ਸਾਡੀਆਂ ਸਰਕਾਰਾਂ, ਕੋਈ ਵੀ ਸਰਕਾਰ ਆਈ ਹੈ, ਪਿਛਲੀ ਸਰਕਾਰਾਂ 'ਚ ਵੀ ਹਮਲੇ ਹੁੰਦੇ ਰਹੇ ਆ। ਇਹ ਸਰਕਾਰ ਚਲੋ ਨੱਥ ਪਾਈ ਹੈ, ਇਹ ਨਹੀਂ ਵੀ ਨਹੀਂ ਨੱਥ ਪਾਈ, ਪਰ ਉਹ ਕਿਤੇ ਨਾ ਕਿਤੇ ਮੌਕਾ ਤਾਕ ਲਾ ਕੇ ਆਪਣਾ ਇਹ ਹਮਲਾ ਕਰ ਗਏ ਨੇ। ਠੀਕ ਆ, ਇਹ ਪੀਓਕੇ ਘੱਟੋ ਘੱਟ ਆਪਾਂ ਨੂੰ ਹਥਿਆਲਾਂਗੇ ਜਿੱਥੇ ਬਹਿ ਕੇ ਇਹ ਸਾਰੀਆਂ ਸਾਜ਼ਿਸ਼ਾਂ ਬਣਾਉਂਦੇ ਨੇ। ਜਿੱਦਾਂ ਇਹਨਾਂ ਦੇ ਉਗਰਵਾਦੀ ਨੇ, ਉਹਨਾਂ ਨੂੰ ਜਿਹੜੀ ਵਰਲਡ ਲੈਵਲ ਤੇ ਯੂ ਐਨ ਓ ਹੈ, ਪਾਕਿਸਤਾਨ ਤੇ ਪ੍ਰੈਸ਼ਰ ਪਾਉਣਾ ਚਾਹੀਦਾ ਕਿ ਜਿਹੜੇ ਉੱਥੇ ਦੇ ਅੱਤਵਾਦੀ ਨੇ, ਜਿਹੜੇ ਕੰਮ ਕਰਾ ਰਹੇ ਨੇ, ਹਾਜੀ ਸਾਹਿਬ ਵਰਗੇ ਹੋਰ ਵੀ ਕਿੰਨੇ ਲੋਕ ਨੇ ਜਿਹੜੇ ਇਹਨਾਂ ਨੂੰ ਮੈਨੂਪਲੇਟ ਕਰ ਰਹੇ ਨੇ, ਉਹਨਾਂ ਸਾਰਿਆਂ ਨੂੰ ਜਾਂ ਸਰੈਂਡਰ ਕਰਨ, ਨਹੀਂ ਤਾਂ ਜਿੱਦਾਂ ਅਮਰੀਕਾ ਨੇ ਲਾਦੇਨ ਵੇਲੇ ਕਾਰਵਾਈ ਕੀਤੀ ਸੀ, ਉੱਦਾਂ ਦੀ ਕਾਰਵਾਈ ਭਾਰਤ ਕਰਕੇ ਉਹਨਾਂ ਨੂੰ ਚੱਕ ਕੇ ਲਿਆ ਕੇ ਇੰਡੀਆ ਦੇ ਸਲਾਖਾਂ ਦੇ ਵਿੱਚ ਦੇਣ, ਇੰਡੀਆ ਜੇਲ੍ਹ।
ਸੈਫੁੱਲਾ ਕਸੂਰੀ ਦਾ ਤਾਂ ਬਿਆਨ ਆਉਂਦਾ ਆ ਸਵੇਰ ਨੂੰ, ਉਹ ਕਹਿੰਦਾ ਕਿ ਮੇਰਾ ਤਾਂ ਕੋਈ ਤਾਲੁਕ ਹੀ ਨਹੀਂ ਹੈ, ਐਵੇਂ ਕਹਿੰਦੇ ਭਾਰਤੀ ਮੀਡੀਆ ਨੇ ਜੋੜ ਦਿੱਤਾ ਮੇਰਾ ਨਾਮ, ਮੇਰਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਹੈ।
ਦੇਖੋ, ਇਹ ਤੇ ਜਿਹੜੀ ਏਜੰਸੀ ਹੈਗੀਆਂ, ਏਜੰਸੀਆਂ ਇੱਕ ਜਿਹੜਾ ਪੰਜ ਛੇ ਦੇ ਮਤਲਬ ਜਿੱਦਣ ਇਹ ਘਟਨਾ ਹੋਈ ਹੈ, ਉਸ ਤੋਂ ਹਫ਼ਤਾ ਦਸ ਦਿਨ ਪਹਿਲਾਂ ਦਾ ਇੱਕ ਜਿਹੜੀ ਵੀਡੀਓ ਭਾਸ਼ਣ ਦੇ ਵਾਇਰਲ ਵੀ ਹੋ ਰਿਹਾ ਕਿ ਜਿਹੜੀ ਤਿੰਨ ਸੌ ਸੱਤਰ ਦੇ ਅਗੇਂਸਟ ਉਹਨਾਂ ਦੇ ਆਪਣਾ ਉਹ ਲੋਕਾਂ ਨੂੰ ਭੜਕਾ ਭੜਕਾਇਆ ਜਾ ਰਿਹਾ ਵੀ ਤਿੰਨ ਸੌ ਸੱਤਰ ਲਾਤੀ ਹੈ, ਜਾਂ ਹੋਰ ਵੀ ਕਈ ਇੱਦਾਂ ਦੇ ਕਾਰਨ ਹੈਗੇ ਆ ਜਿਸ ਕਰਕੇ ਉਹ ਇੰਡੀਆ ਗੌਰਮੈਂਟ ਅਨੋਇਡ ਹੈਗੇ ਆ। ਤੇ ਉਹਨਾਂ ਦਾ ਮਨਸੂਬਾ ਇਹੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਕਸ਼ਮੀਰ ਦੇ ਵਿੱਚ ਜਿਹੜੀ ਸ਼ਾਂਤੀ ਹੈ ਅੱਜ ਹੋ ਗਈ ਹੈ, ਕਾਫੀ ਡਿਵੈਲਪਮੈਂਟ ਕਸ਼ਮੀਰ ਦੇ ਵਿੱਚ ਅੱਗੇ ਨਾਲੋਂ ਜ਼ਿਆਦਾ ਹੋ ਚੁੱਕੀ ਹੈ। ਲੋਕੀ ਇਸ ਗੱਲ ਨੂੰ ਸਮਝਣ ਲੱਗ ਪਏ ਆ ਕਿ ਯਾਰ ਅਸੀਂ ਵੀ ਆਪਣੇ ਭਾਈ ਭੈਣ ਬੱਚੇ ਜਿਹੜੇ ਵਧੀਆ ਤਰੀਕੇ ਪੜ੍ਹਾਈਏ, ਵਧੀਆ ਸਕੂਲੇ ਜਾਣ, ਵਧੀਆ ਕਾਰੋਬਾਰ ਕਰਨ ਜਾਂ ਵਧੀਆ ਨੌਕਰੀਆਂ ਉਹਨਾਂ ਨੂੰ ਮਿਲਣ। ਉਹਦੇ ਵਿੱਚ ਇੰਡੀਆ ਗੌਰਮੈਂਟ ਜੋ ਜਿੱਥੇ ਦੇ ਅਸੀਂ ਦੇਖਦੇ ਅੱਜ ਦੀ ਡੇਟ 'ਚ ਕਾਫੀ ਕਦਮ ਅੱਗੇ ਵਧਾ ਚੁੱਕੀ ਹੈ, ਹਜ਼ਾਰਾਂ ਕਰੋੜ ਰੁਪਈਆ ਕਸ਼ਮੀਰ ਦੇ ਵਿੱਚ ਖਰਚਾ ਜਾ ਚੁੱਕਾ ਹੈ। ਹੁਣ ਉਹਨਾਂ ਨੂੰ ਇਹ ਲੱਗ ਰਿਹਾ ਕਿ ਜਿਹੜਾ ਅਸੀਂ ਇੱਕ ਰਸਤਾ ਇੱਥੇ ਜਾਲ ਵਿਛਾਇਆ ਸੀ, ਉਹ ਸਾਡਾ ਜਾਲ ਇੱਥੋਂ ਖਤਮ ਹੋ ਰਿਹਾ ਡੇ ਬਾਈ ਡੇ। ਸੋ ਇਹਨਾਂ ਨੇ ਇੱਕ ਇੱਦਾਂ ਦੀ ਘਟਨਾ, ਜਾਲ ਜਿਹੜਾ ਇਹਨਾਂ ਨੇ ਆਪਣਾ ਉੱਥੇ ਨੈਕਸਸ ਵਿਛਾਇਆ ਸੀਗਾ ਐਂਟੀ ਇੰਡੀਅਨ, ਜਿੱਥੇ ਵੀ ਨਾਰਾ ਜਦੋਂ ਲੱਗਦਾ ਸੀ ਪਾਕਿਸਤਾਨ ਜਿੰਦਾਬਾਦ ਦਾ ਲੱਗਦਾ ਸੀ, ਕ੍ਰਿਕਟ ਮੈਚ ਹੁੰਦਾ ਸੀਗਾ, ਜੇ ਪਾਕਿਸਤਾਨ ਦਾ ਪਲੇਅਰ ਆਊਟ ਹੁੰਦਾ ਸੀ ਤਾਂ ਮਾਸੂਮੀ ਛਾ ਜਾਂਦੀ ਸੀ, ਛੱਕਾ ਮਾਰਦੇ ਪਟਾਕੇ ਚੱਲਦੇ ਸੀ।
ਜਾਲ ਕਾਹਦਾ ਵਿਛਾਇਆ ਸੀ?
ਅੱਜ ਉਹ ਚੀਜ਼ਾਂ ਕਸ਼ਮੀਰ ਦੇ ਵਿੱਚ ਖਤਮ ਹੋ ਚੁੱਕੀਆਂ।
ਨੱਬੇ ਪਰਸੈਂਟ ਖਤਮ ਹੋ ਚੁੱਕੀਆਂ। ਐਤਕੀਂ ਪਹਿਲੀ ਵਾਰ ਹੈ ਜੇ ਇੱਦਾਂ ਦੀ ਘਟਨਾ ਹੋਈ ਹੈ ਤੇ ਉੱਥੇ ਕਸ਼ਮੀਰ ਦੇ ਵਿੱਚ ਆਵਾਜ਼ ਆਈ ਹੈ, ਹਿੰਦੂ ਮੁਸਲਿਮ ਭਾਈ ਭਾਈ। ਇਹ ਪਹਿਲੀ ਵਾਰ ਇਹ ਚੀਜ਼ ਹੋਈ ਹੈ, ਅੱਗੇ ਤੁਸੀਂ ਵੀ ਨਹੀਂ ਕਦੀ ਦੇਖੀ ਹੋਏਗੀ। ਸੋ ਉਹਨਾਂ ਨੂੰ ਇਹ ਦਿਖ ਰਿਹਾ ਕਿ ਸਾਡਾ ਜਿਹੜਾ ਵਰਚਸਵ ਇੱਥੋਂ ਖਤਮ ਹੋ ਰਿਹਾ। ਸੋ ਉਹਨਾਂ ਨੇ ਇੱਦਾਂ ਦੀ ਦਹਿਸ਼ਤ ਫੈਲਾਉਣ ਵਾਲੀ ਘਟਨਾ ਕੀਤੀ ਹੈ ਕਿ ਜਿਹੜੀ ਲੋਕਾਂ ਦੇ ਦਿਮਾਗ ਦੇ ਵਿੱਚ ਦਹਿਸ਼ਤ ਫੈਲੇ, ਇੱਥੇ ਟੂਰਿਸਟ ਨਾ ਆਵੇ। ਹੁਣ ਤੁਹਾਡੇ ਸਾਹਮਣੇ ਇਹਦੀ ਘਟਨਾ ਨਾਲ ਲੱਖਾਂ ਟੂਰਿਸਟ ਉੱਥੇ ਦੀ ਜਿਹੜੀ ਹੈ ਵਾਪਸੀ ਹੋਏਗੀ, ਲੱਖਾਂ ਟੂਰਿਸਟ ਉੱਥੋਂ ਵਾਪਸ ਹੋਏਗਾ ਤੇ ਕਰੋੜਾਂ ਰੁਪਏ ਦਾ ਕਸ਼ਮੀਰ ਦਾ ਨੁਕਸਾਨ ਹੈ। ਇੱਕ ਟੂਰਿਸਟ ਘੱਟੋ ਘੱਟ ਜੋ ਅਸੀਂ ਐਵਰੇਜ ਸੋਚਦੇ ਦਸ ਹਜ਼ਾਰ ਰੁਪਏ ਤੋਂ ਘੱਟੋ ਘੱਟ ਉੱਥੇ ਖਰਚਦਾ ਹੋਏਗਾ। ਜੇ ਲੱਖਾਂ ਟੂਰਿਸਟ ਉੱਥੋਂ ਵਾਪਸ ਹੋ ਗਏ, ਵੈਸੇ ਜੋ ਸਾਡੇ ਕੋਲ ਆਂਕੜੇ ਦੀ ਜਾਣਕਾਰੀ ਹੈ, ਪਿਛਲੇ ਸਾਲ ਇੱਕ ਕਰੋੜ ਉਨਾਨਵੇਂ ਲੱਖ ਟੂਰਿਸਟ ਉੱਥੇ ਗਿਆ ਤੇ ਕਿੰਨਾ ਰੈਵਨਿਊ ਕਸ਼ਮੀਰ ਨੂੰ ਆਇਆ ਹੋਏਗਾ। ਤੇ ਜੋ ਰੁਕ ਜਾਏਗਾ ਤੇ ਕਸ਼ਮੀਰੀ ਆਪੇ ਹੀ ਭੁੱਖਾ ਮਰੇਗਾ, ਭੁੱਖਾ ਮਰੇਗਾ ਤੇ ਜੋ ਕਹਿਣਗੇ ਉੱਥੋਂ ਪੈਸੇ ਆਣਗੇ ਉਹੀ ਉਹ ਕਰੇਗਾ।
ਮਤਲਬ ਕਸ਼ਮੀਰ ਹੱਥੋਂ ਖੁੱਸਦਾ ਦੀਂਹਦਾ ਪਿਆ ਉਹਨਾਂ ਨੂੰ।
ਹਾਂ, ਕਸ਼ਮੀਰ ਉਹਨਾਂ ਨੂੰ ਦਿਖ ਰਿਹਾ ਵੀ ਕਸ਼ਮੀਰ ਸਾਡਾ ਹੱਥੋਂ ਜਾ ਰਿਹਾ, ਕਿ ਜਦ ਉਹਨਾਂ ਦੀ ਪਬਲਿਕ ਜਿਹੜੀ ਉੱਥੇ ਦੇ ਲੋਕ ਆ ਉਹਨਾਂ ਨੂੰ ਇੱਕ ਸਮਝ ਆਣੀ ਸ਼ੁਰੂ ਹੋ ਗਈ ਹੈ ਵੀ ਅਸਲ ਸਾਡੇ ਫਾਇਦਾ ਕਿੱਥੇ ਹੈ। ਪਾਕਿਸਤਾਨ ਦੇ ਵਿੱਚ ਤਾਂ ਆਪ ਭੁੱਖ ਮਰੀ ਪਈ ਹੈ ਤੇ ਉਹ ਲੋਕ ਪਾਗਲ ਹੈ ਪਾਕਿਸਤਾਨ ਨੂੰ ਅਡਾਪਟ ਕਰਨਗੇ। ਪਿਛਲੀਆਂ ਗੱਲਾਂ ਚਲੋ ਉਹਨਾਂ ਦੇ ਪੁਰਖੇ ਜੋ ਕਰਦੇ ਰਹੇ, ਉਸ ਵੇਲੇ ਇੰਨੀ ਅਵੇਅਰਨੈਸ ਵੀ ਨਹੀਂ ਸੀ। ਹੁਣ ਸੋਸ਼ਲ ਮੀਡੀਆ ਕਈ ਇੱਦਾਂ ਦੇ ਸਿਸਟਮ ਹੈਗੇ ਜਿਹਦੇ ਕਰਕੇ ਉਹਨਾਂ ਦੇ ਲੋਕਾਂ 'ਚ ਜਾਂ ਅੱਜ ਦੀ ਜਨਰੇਸ਼ਨ ਅਵੇਅਰਨੈਸ ਆਈ ਹੈ, ਉਹ ਸਾਰਾ ਇੰਡੀਆ ਘੁੰਮਦੇ ਆ, ਉਹਨਾਂ ਨੂੰ ਵੀ ਪਤਾ ਲੱਗਾ ਅਸਲੀਅਤ ਕੀ ਹੈ। ਠੀਕ ਹੈ, ਉਹ ਉਹਨਾਂ ਦੇ ਹੱਥੋਂ ਜਿਹੜਾ ਉਹਨਾਂ ਦਾ ਸਿਸਟਮ ਖਰਾਬ ਹੋ ਰਿਹਾ, ਕਸ਼ਮੀਰ ਜਾ ਰਿਹਾ, ਇਸ ਕਰਕੇ ਉਹਨਾਂ ਨੇ ਇੱਦਾਂ ਦੀ ਨਾਪਾਕ ਹਰਕਤ ਕਰਕੇ ਇਹ ਆਪਣਾ ਕਾਰਨਾਮੇ ਨੂੰ ਅੰਜਾਮ ਦਿੱਤਾ ਕਿ ਲੋਕਾਂ ਦੇ ਜਿਹੜੇ ਬਾਹਰ ਆਉਣ ਵਾਲੇ ਟੂਰਿਸਟ ਹੈ ਉਹਨਾਂ ਦੇ ਦਿਮਾਗ ਦੇ ਵਿੱਚ ਦਹਿਸ਼ਤ ਪਵੇ ਤੇ ਇੱਥੇ ਆਉਣਾ ਉਹ ਬੰਦ ਕਰਨ ਤੇ ਕਸ਼ਮੀਰੀ ਮੁੜ ਕੇ ਮਜਬੂਰ ਹੋ ਕੇ ਸਾਡੇ ਵੱਲ ਨੂੰ ਝੁਕਣ।
ਨਾ ਜੀ, ਇੱਕ ਨਾ ਮੈਂ ਸਵੇਰੇ ਇੱਕ ਦੋ ਜਣਿਆਂ ਦੀਆਂ ਗੱਲਾਂ ਸੁਣੀਆਂ, ਉਹ ਕਹਿੰਦੇ ਕਿ ਇਹ ਜੋ ਕਾਂਡ ਵਾਪਰਿਆ ਹੈ ਇਹਦਾ ਸਿੱਧਾ ਅਸਿੱਧਾ ਅਸਰ ਪੈਂਦਾ ਹੈ ਬੀਜੇਪੀ ਦੀ ਪੋਲਿਟਿਕਸ ਨੂੰ। ਉਹ ਕਹਿੰਦੇ ਇਹ ਨੈਰੇਟਿਵ ਕਿ ਹਿੰਦੂ ਦੇਖ ਕੇ ਮਾਰੇ ਹੈ, ਇਹਦੇ ਨਾਲ ਤਾਂ ਕਹਿੰਦੇ ਬੀਜੇਪੀ ਨੂੰ ਫਾਇਦਾ ਹੋ ਰਿਹਾ।
ਦੇਖੋ ਜੀ, ਫਾਇਦਾ ਨੁਕਸਾਨ ਤਾਂ ਬਾਅਦ ਦੀਆਂ ਗੱਲਾਂ ਹੈ, ਠੀਕ ਹੈ ਜੀ, ਪਰ ਅਸੀਂ ਕਿ
ਬੀਜੇਪੀ ਤੇ ਆਹ ਸਵਾਲ ਖੜ ਗਿਆ ਕਿ ਬੀਜੇਪੀ ਕੀ ਲੋਕਾਂ ਨੂੰ ਮਾਰ ਕੇ ਸਿਆਸਤ ਕਰ ਰਹੀ ਹੈ?
ਨਹੀਂ ਨਹੀਂ ਦੇਖੋ, ਇਹ ਤੇ ਸਾਰਿਆਂ ਨੂੰ ਹੁਣ ਕਲੀਅਰ ਹੈਗਾ ਹੈ ਕਿ ਆਤੰਕਵਾਦੀਆਂ ਨੇ ਕੰਮ ਕੀਤਾ ਹੈ, ਉਹ ਪਾਕਿਸਤਾਨ ਤੋਂ ਹੀ ਆਏ ਹੈ।
ਇਹ ਜਾਣਨਾ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ, ਸਾਰੇ ਪਾਕਿਸਤਾਨ ਤੋਂ ਆਏ ਆ, ਬਾਕੀ ਏਜੰਸੀਆਂ ਲੱਗੀਆਂ ਇਹਦੇ ਵਿੱਚ, ਸਾਰੇ ਇੰਡੀਪੈਂਡੈਂਟ ਹੈ। ਜਿਹਦੇ ਕੋਲ ਜੇ ਕੋਈ ਇੱਦਾਂ ਦੀ ਗੱਲ ਆਉਂਦੀ ਤਾਂ ਸਾਹਮਣੇ ਆਏਗੀ ਵੀ ਨਾ, ਇਕੱਲੇ ਕਹਿਣ ਨਾਲ ਤਾਂ ਗੱਲ ਹੋਏਗੀ ਨਹੀਂ। ਇਹਦੇ ਰਾਅ ਬੈਠੀ ਹੈ, ਇੰਟੈਲੀਜੈਂਸ ਆਈਬੀ ਬੈਠੀ ਹੈ, ਹੋਰ ਏਡੀ ਏਡੀ ਵੱਡੀਆਂ ਏਜੰਸੀਆਂ ਬੈਠੀਆਂ, ਉਹ ਸਾਰੇ ਲੱਗੇ ਆ ਕਿੱਥੋਂ ਕਿੱਥੋਂ ਕੀ ਆ ਰਿਹਾ। ਸੱਚ ਤਾਂ ਲੁਕਣੋਂ ਰਿਹਾ, ਅੱਜ ਦਾ ਟਾਈਮ ਦੇ ਵਿੱਚ ਸੱਚ ਨਹੀਂ ਲੁਕ ਸਕਦਾ। ਹੋ ਸਕਦਾ ਲੇਟ ਹੋਵੇ, ਸੱਚ ਸਾਰਾ ਸਾਹਮਣੇ ਆਏਗਾ ਤੋ ਉਸ ਗੱਲਾਂ ਦਾ ਜਵਾਬ ਵੀ ਉਸੇ ਵੇਲੇ ਮਿਲ ਜਾਏਗਾ।
ਅੱਛਾ, ਭਾਰਤ ਪਾਕਿਸਤਾਨ ਦੀ ਗੱਲ ਕਰਦੇ ਸੀ, ਵਿੱਚ ਇੱਕ ਗੱਲ, ਇੱਕ ਨਾਮ ਲੈਣਾ ਜ਼ਰੂਰੀ ਹੈ ਗੁਰਪਤਵੰਤ ਸਿੰਘ ਪੰਨੂ ਦਾ। ਖਾਲਿਸਤਾਨ ਪੱਖੀ ਗੁਰਪਤਵੰਤ ਪੰਨੂ ਸਿੱਖ ਫॉर ਜਸਟਿਸ ਦਾ ਪ੍ਰਧਾਨ ਹੈ, ਭਾਰਤ ਦੇ ਵਿੱਚ ਟੈਰਰਿਸਟ ਐਲਾਨ ਹੈ। ਗੁਰਪਤਵੰਤ ਪੰਨੂ ਕਹਿੰਦਾ ਕਿ ਜਿਹੜੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਲੋਕ ਸ਼ਹੀਦ ਹੋਏ ਨੇ, ਗੋਲੀਆਂ ਲੱਗੀਆਂ, ਉਹਨਾਂ ਦੇ ਪਰਿਵਾਰਾਂ ਨੂੰ ਮੈਂ ਇੱਕ ਇੱਕ ਮਿਲੀਅਨ ਰੁਪਈਆ ਦਊਂਗਾ, ਮਤਲਬ ਦਸ ਦਸ ਲੱਖ ਰੁਪਈਆ ਦਊਗਾ। ਚੰਗੀ ਗੱਲ ਹੈ ਇਹ ਤਾਂ, ਮਾੜੀ ਤਾਂ ਨਹੀਂ।
ਦੇਖੋ ਜੀ, ਇਹ ਤੇ ਹੁਣ ਇਸ ਵੇਲੇ ਅੱਜ ਤੱਕ ਤੇ ਕਹਿਣ ਦੀਆਂ ਗੱਲਾਂ ਨੇ, ਹੁਣ ਪਿੱਛੇ ਦੀਆਂ ਕਈ ਘਟਨਾਵਾਂ ਇਦਾਂ ਦੀਆਂ ਹੋਈਆਂ, ਜਿਹੜੀਆਂ ਵਾਰਦਾਤਾਂ ਉਹਨਾਂ ਨੇ ਕਈ ਕਰਵਾਈਆਂ, ਤੇ ਸਾਡੇ ਕੋਲ ਵੀ ਮੀਡੀਆ ਦੇ ਰਾਹੀਂ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ ਜਿਹੜੇ ਬੱਚਿਆਂ ਨੂੰ ਗੁੰਮਰਾਹ ਕਰਕੇ ਇਦਾਂ ਦੀਆਂ ਵਾਰਦਾਤਾਂ ਕਰਵਾਈਆਂ, ਉਹਨਾਂ ਵਿਚਾਰਿਆਂ ਤੋਂ ਉਹ ਪੈਸੇ ਵੀ ਨਹੀਂ ਮਿਲੇ। ਚਲੋ, ਇਹ ਗੱਲ ਜੇ ਉਹਨਾਂ ਨੇ ਕਹੀ ਹੈ ਤੇ ਉਹੀ ਜਾਣਨ, ਇਸ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਜਦੋਂ ਮਿਲਣਗੇ ਉਦੋਂ ਦੀਆਂ ਗੱਲਾਂ।
ਅੱਛਾ, ਮੇਰਾ ਅੰਤਲਾ ਸਵਾਲ ਹੈ, ਕੇਂਦਰ ਸਰਕਾਰ ਦੇ ਵੱਲ ਮੈਨੂੰ ਲੱਗਦਾ ਪੂਰਾ ਕਸ਼ਮੀਰ ਤਾਕ ਲਾਈ ਬੈਠਾ, ਕਸ਼ਮੀਰ ਕੀ ਪੂਰਾ ਦੇਸ਼ ਹੀ ਤਾਕ ਲਾਈ ਬੈਠਾ ਹੈ। ਪੁਲਵਾਮਾ ਤੋਂ ਬਾਅਦ ਦੁਬਾਰਾ ਇੱਕ ਵੱਡਾ ਹਮਲਾ ਹੋ ਗਿਆ। ਕੀ ਕੇਂਦਰ ਸਰਕਾਰ ਯਕੀਨੀ ਬਣਾਊਗੀ ਇਹ ਕਿ ਭਾਰਤ ਦੇ ਲੋਕ ਆਰਾਮ ਨਾਲ ਕਸ਼ਮੀਰ ਘੁੰਮਣ ਜਾਣ ਤੇ ਕਸ਼ਮੀਰ ਦੇ ਲੋਕ ਵੀ ਉੱਥੇ ਆਰਾਮ ਨਾਲ ਰਹਿਣ?
ਦੇਖੋ ਜੀ, ਇਹ ਯਕੀਨਨ ਉਹਨਾਂ ਨੂੰ ਬਣਾਉਣਾ ਹੀ ਪੈਣਾ ਹੈ। ਇਹ ਯਕੀਨਨ ਨਾ ਬਣਾਉਣਗੇ ਤੇ ਜਿਹੜਾ ਲੋਕਾਂ ਦਾ ਉਹਨਾਂ ਤੇ ਵਿਸ਼ਵਾਸ ਹੈ, ਉਹ ਵਿਸ਼ਵਾਸ ਉੱਠ ਵੀ ਸਕਦਾ ਹੈ। ਵਿਸ਼ਵਾਸ ਬਣਨ ਨੂੰ ਟਾਈਮ ਲੱਗਦਾ, ਵਿਸ਼ਵਾਸ ਟੁੱਟਣ ਨੂੰ ਟਾਈਮ ਨਹੀਂ ਲੱਗਦਾ। ਜੇ ਉਹ ਇਸ ਗੱਲ ਨੂੰ ਯਕੀਨੀ ਨਹੀਂ ਬਣਾਉਣਗੇ ਤੇ ਇਹਦਾ ਖਮਿਆਜਾ ਭੁਗਤਣ ਲਈ ਤਿਆਰ ਵੀ ਰਹਿਣਗੇ।
ਬਹੁਤ ਸ਼ੁਕਰੀਆ। ਬਿਲਕੁਲ, ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।